ਦੋਸਤੋ, ਗਰਮੀਆਂ ਦੇ ਵਿੱਚ ਮੋਬਾਈਲ ਫੋਨ ਹੀਟ ਹੋਣ ਜਾਂ ਫਿਰ ਗਰਮ ਹੋਣ ਦੀ ਸਮੱਸਿਆ ਆਮ ਦੇਖੀ ਜਾ ਸਕਦੀ ਹੈ ਅਤੇ ਜਦੋਂ ਅਸੀਂ ਮੋਬਾਈਲ ਦੇ ਉੱਪਰ ਕੋਈ ਕੰਮ ਕਰ ਰਹੇ ਹੁੰਦੇ ਹਾਂ ਤਾਂ ਉਸ ਵਕਤ ਜੇਕਰ ਸਾਡਾ ਮੋਬਾਈਲ ਫੋਨ ਹੀਟ ਹੋ ਜਾਵੇ ਤਾਂ ਫਿਰ ਮੋਬਾਈਲ ਫੋਨ ਕੰਮ ਕਰਨਾ ਬੰਦ ਕਰ ਸਕਦਾ ਹੈ। ਤਾਂ ਫਿਰ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਮੋਬਾਈਲ ਫੋਨ ਹੀਟ ਹੋਣ ਦੇ ਕਾਰਨ ਅਤੇ ਮੋਬਾਈਲ ਫੋਨ ਸਾਡਾ ਗਰਮ ਹੀ ਨਾ ਹੋਵੇ, ਇਸ ਦੇ ਲਈ ਸਾਨੂੰ ਕੀ ਕਰਨਾ ਪਵੇਗਾ, ਇਸ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਤਾਂ ਫਿਰ ਬੜੀ ਛੋਟੀ ਜਿਹੀ ਰਹਿਣ ਵਾਲੀ ਹੈ ਇਹ ਵੀਡੀਓ ਅਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ ਅਤੇ ਜੇਕਰ ਤੁਸੀਂ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਜ਼ਰੂਰ ਕਰ ਲਓ। ਹੁਣ ਦੋਸਤੋ, ਆਪਾਂ ਗਰਮੀਆਂ ਦੇ ਵਿੱਚ ਮੋਬਾਈਲ ਫੋਨ ਦੇ ਗਰਮ ਹੋ ਜਾਣ ਦੇ ਕਾਰਨਾਂ ਨੂੰ ਚਾਰ ਭਾਗਾਂ ਦੇ ਵਿੱਚ ਵੰਡ ਲਵਾਂਗੇ। ਨੰਬਰ 1 ਦੇ ਉੱਪਰ ਆਪਾਂ ਰੱਖਾਂਗੇ ਮੋਬਾਈਲ ਫੋਨ ਦੇ ਉੱਪਰ ਚੜਾਇਆ ਹੋਇਆ ਬੈਕ ਕਵਰ ਅਤੇ ਮੋਬਾਈਲ ਫੋਨ ਨੂੰ ਚਾਰਜ ਕਰਨ ਦਾ ਤਰੀਕਾ। ਨੰਬਰ 2 ਦੇ ਉੱਪਰ ਆਪਾਂ ਰੱਖਾਂਗੇ ਮੋਬਾਈਲ ਫੋਨ ਦੀ ਦੇਖਭਾਲ ਕਰਨ ਦਾ ਤਰੀਕਾ। ਨੰਬਰ 3 ਦੇ ਉੱਪਰ ਆਪਾਂ ਰੱਖਾਂਗੇ ਮੋਬਾਈਲ ਫੋਨ ਨੂੰ ਵਰਤਣ ਦਾ ਤਰੀਕਾ ਅਤੇ ਨੰਬਰ 4 ਤੇ ਜੋ ਸਭ ਤੋਂ ਅਹਿਮ ਹੈਗਾ, ਉਸ ਨੂੰ ਆਪਾਂ ਰੱਖਾਂਗੇ ਕਿ ਮੋਬਾਈਲ ਫੋਨ ਦੀ ਸਲਾਹ ਮੰਨਣ ਦਾ ਤਰੀਕਾ। ਮੈਂ ਤੁਹਾਨੂੰ ਯਕੀਨ ਨਾਲ ਕਹਿ ਸਕਦਾ ਕਿ ਤੁਸੀਂ ਜੇਕਰ ਇਹਨਾਂ ਚਾਰੇ ਪੁਆਇੰਟਾਂ ਨੂੰ ਸਹੀ ਤਰੀਕੇ ਦੇ ਨਾਲ ਗੌਰ ਫਰਮਾ ਲਓ ਤਾਂ ਫਿਰ ਤੁਹਾਡਾ ਫੋਨ ਗਰਮ ਹੋਣ ਦੀ ਸਮੱਸਿਆ 99% ਘਟ ਸਕਦੀ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਜ਼ਿਕਰ ਕੀਤਾ ਸੀਗਾ ਮੋਬਾਈਲ ਫੋਨ ਤੇ ਚੜਾਇਆ ਹੋਇਆ ਬੈਕ ਕਵਰ ਅਤੇ ਮੋਬਾਈਲ ਫੋਨ ਨੂੰ ਚਾਰਜ ਕਰਨ ਦਾ ਤਰੀਕਾ। ਦੋਸਤੋ, ਜੇਕਰ ਮੋਬਾਈਲ ਫੋਨ ਦੇ ਬੈਕ ਕਵਰ ਦੀ ਗੱਲ ਕੀਤੀ ਜਾਵੇ ਤਾਂ ਗਰਮੀਆਂ ਦੇ ਵਿੱਚ ਇਹ ਬੈਕ ਕਵਰ ਤੁਹਾਡੇ ਮੋਬਾਈਲ ਫੋਨ ਨੂੰ ਗਰਮ ਕਰ ਸਕਦਾ ਹੈ। ਇਸ ਕਰਕੇ ਗਰਮੀਆਂ ਦੇ ਵਿੱਚ ਮੋਬਾਈਲ ਦੇ ਉੱਤੇ ਚੜਾਇਆ ਹੋਇਆ ਬੈਕ ਕਵਰ ਨੂੰ ਚੜਾਉਣ ਤੋਂ ਅਵੋਇਡ ਹੀ ਕਰਨਾ ਚਾਹੀਦਾ ਹੈ। ਖਾਸ ਕਰਕੇ ਜਦੋਂ ਤੁਸੀਂ ਘਰ ਰਹਿੰਦੇ ਹੋ, ਘਰ ਵਿੱਚ ਹੁੰਦੇ ਹੋ, ਤਾਂ ਘੱਟੋ ਘੱਟ ਉਸ ਵੇਲੇ ਤਾਂ ਕਵਰ ਨੂੰ ਉਤਾਰਿਆ ਜਾ ਸਕਦਾ ਹੈ ਅਤੇ ਬਾਹਰ ਜਾਣ ਸਮੇਂ ਜੇਕਰ ਤੁਸੀਂ ਸੁਰੱਖਿਆ ਦੇ ਮੱਦੇਨਜ਼ਰ ਇਸ ਕਵਰ ਨੂੰ ਪਾ ਕੇ ਰੱਖਣਾ ਚਾਹੁੰਦੇ ਹੋ ਤਾਂ ਪਾ ਕੇ ਰੱਖ ਸਕਦੇ ਹੋ। ਇਸੇ ਪੁਆਇੰਟ ਦੇ ਵਿੱਚ ਆਪਾਂ ਜ਼ਿਕਰ ਕੀਤਾ ਸੀ ਕਿ ਮੋਬਾਈਲ ਫੋਨ ਨੂੰ ਚਾਰਜ ਕਰਨ ਦਾ ਤਰੀਕਾ। ਚਾਰਜ ਕਰਨ ਦਾ ਤਰੀਕਾ ਵੀ ਬੈਕ ਕਵਰ ਦੇ ਨਾਲ ਹੀ ਸੰਬੰਧ ਰੱਖਦਾ ਹੈ। ਦੋਸਤੋ, ਗਰਮੀਆਂ ਦੇ ਵਿੱਚ ਮੋਬਾਈਲ ਫੋਨ ਨੂੰ ਚਾਰਜ ਕਰਨ ਸਮੇਂ ਬੈਕ ਕਵਰ ਉਤਾਰ ਲੈਣਾ ਚਾਹੀਦਾ ਹੈ। ਨੰਬਰ 2 ਤੇ ਮੋਬਾਈਲ ਫੋਨ ਨੂੰ ਗਰਮੀਆਂ ਦੇ ਵਿੱਚ 100% ਚਾਰਜ ਨਹੀਂ ਕਰਨਾ ਚਾਹੀਦਾ। ਤੁਸੀਂ 90% ਜਾਂ 95% ਤੱਕ ਮੋਬਾਈਲ ਫੋਨ ਨੂੰ ਚਾਰਜ ਕਰ ਸਕਦੇ ਹੋ ਅਤੇ ਬੈਕ ਕਵਰ ਨੂੰ ਜੇਕਰ ਉਤਾਰ ਕੇ ਚਾਰਜ ਕਰੋਗੇ ਤਾਂ ਫਿਰ ਮੋਬਾਈਲ ਫੋਨ ਦੇ ਗਰਮ ਹੋਣ ਦੀ ਸਮੱਸਿਆ ਘਟ ਜਾਂਦੀ ਹੈ। ਹੁਣ ਅਸੀਂ ਦੂਜੇ ਨੰਬਰ ਤੇ ਗੱਲ ਕੀਤੀ ਸੀ ਕਿ ਮੋਬਾਈਲ ਫੋਨ ਦੀ ਦੇਖਭਾਲ ਕਰਨ ਦਾ ਤਰੀਕਾ। ਦੋਸਤੋ, ਕਿਸੇ ਵੀ ਚੀਜ਼ ਦੀ ਜੇਕਰ ਅਸੀਂ ਸਹੀ ਦੇਖਭਾਲ ਨਾ ਕਰੀਏ ਤਾਂ ਉਹ ਚੀਜ਼ ਖਰਾਬ ਹੋਣ ਲੱਗਦੀ ਹੈ। ਇਸੇ ਤਰ੍ਹਾਂ ਮੋਬਾਈਲ ਦੇ ਨਾਲ ਵੀ ਹੁੰਦਾ ਹੈ। ਹੁਣ ਮੋਬਾਈਲ ਫੋਨ ਦਾ ਸਹੀ ਤਰੀਕੇ ਨਾਲ ਜੇਕਰ ਰੱਖ ਰਖਾਵ ਕਰਾਂਗੇ, ਅਸੀਂ ਮੋਬਾਈਲ ਫੋਨ ਦੀ ਕੇਅਰ ਕਰਾਂਗੇ, ਤਾਂ ਵੀ ਮੋਬਾਈਲ ਫੋਨ ਘੱਟ ਗਰਮ ਹੁੰਦਾ ਹੈ। ਇਸ ਦੇ ਵਿੱਚ ਕਈ ਚੀਜ਼ਾਂ ਦਾ ਤੁਸੀਂ ਧਿਆਨ ਰੱਖ ਸਕਦੇ ਹੋ। ਮੋਬਾਈਲ ਫੋਨ ਦਾ ਵਾਈਫਾਈ ਲਗਾਤਾਰ ਔਨ ਨਾ ਰੱਖਿਆ ਜਾਵੇ ਤਾਂ ਮੋਬਾਈਲ ਫੋਨ ਘੱਟ ਗਰਮ ਹੁੰਦਾ ਹੈ। ਲੋੜ ਪੈਣ ਤੇ ਵਾਈਫਾਈ ਨੂੰ ਔਨ ਕਰ ਸਕਦੇ ਹੋ ਤੁਸੀਂ ਅਤੇ ਲੋੜ ਪੈਣ ਤੇ ਹੀ ਬਲੂਟੁੱਥ ਨੂੰ ਔਨ ਕਰ ਸਕਦੇ ਹੋ। ਅਦਰਵਾਈਜ਼ ਇਹਨਾਂ ਦੋਵੇਂ ਚੀਜ਼ਾਂ ਨੂੰ ਤੁਸੀਂ ਬੰਦ ਰੱਖ ਸਕਦੇ ਹੋ।
ਇਸ ਦੇ ਨਾਲ ਹੀ ਮੋਬਾਈਲ ਦੇ ਵਿੱਚ ਐਂਟੀਵਾਇਰਸ ਹੋਣਾ ਚਾਹੀਦਾ ਹੈ। ਐਂਟੀਵਾਇਰਸ ਵੀ ਤੁਹਾਡੇ ਮੋਬਾਈਲ ਫੋਨ ਦੀ ਸਹੀ ਤਰੀਕੇ ਨਾਲ ਦੇਖਭਾਲ ਕਰਦਾ ਰਹਿੰਦਾ ਹੈ। ਅਤੇ ਆਪਣੇ ਮੋਬਾਈਲ ਦੇ ਵਿੱਚ ਵਾਧੂ ਦਾ ਕਚਰਾ ਜਮ੍ਹਾਂ ਨਾ ਹੋਣ ਦਿਓ। ਇਸ ਦਾ ਮਤਲਬ ਇਹ ਹੈ ਕਿ ਮੋਬਾਈਲ ਫੋਨ ਦੇ ਵਿੱਚ ਜ਼ਰੂਰੀ ਚੀਜ਼ਾਂ ਹੀ ਰੱਖੀਆਂ ਜਾਣ, ਵਾਧੂ ਦੀਆਂ ਫੋਟੋਆਂ, ਵੀਡੀਓਆਂ ਨੂੰ ਤੁਸੀਂ ਡਿਲੀਟ ਕਰਦੇ ਰਹੋ ਤਾਂ ਕਿ ਤੁਹਾਡੇ ਮੋਬਾਈਲ ਫੋਨ ਦੀ ਸਟੋਰੇਜ ਖਾਲੀ ਰਹੇ। ਜੇਕਰ ਮੋਬਾਈਲ ਫੋਨ ਦੀ ਸਟੋਰੇਜ ਫੁੱਲ ਹੋ ਜਾਂਦੀ ਹੈ ਤਾਂ ਉਸ ਵਕਤ ਵੀ ਮੋਬਾਈਲ ਫੋਨ ਦੇ ਗਰਮ ਹੋਣ ਦੇ ਚਾਂਸ ਵੱਧ ਜਾਂਦੇ ਹਨ। ਹੁਣ ਆਪਾਂ ਤੀਜਾ ਜ਼ਿਕਰ ਕੀਤਾ ਸੀਗਾ ਕਿ ਮੋਬਾਈਲ ਫੋਨ ਨੂੰ ਵਰਤਣ ਦਾ ਤਰੀਕਾ। ਗਰਮੀਆਂ ਦੇ ਵਿੱਚ ਦੋਸਤੋ, ਮੋਬਾਈਲ ਫੋਨ ਨੂੰ ਵਰਤਣ ਦੇ ਤਰੀਕੇ ਦੇ ਵਿੱਚ ਥੋੜ੍ਹੀ ਜਿਹੀ ਤਬਦੀਲੀ ਕਰ ਲੈਣੀ ਚਾਹੀਦੀ ਹੈ। ਗਰਮੀਆਂ ਦੇ ਵਿੱਚ, ਬਹੁਤੀ ਗਰਮੀ ਦੇ ਵਿੱਚ ਜਾਂ ਧੁੱਪ ਦੇ ਵਿੱਚ ਮੋਬਾਈਲ ਫੋਨ ਦੀ ਵਰਤੋਂ ਘੱਟ ਤੋਂ ਘੱਟ ਕਰਨੀ ਚਾਹੀਦੀ ਹੈ ਅਤੇ ਜੇਕਰ ਲੋੜ ਵੀ ਪਵੇ ਤਾਂ ਵੀ ਮੋਬਾਈਲ ਫੋਨ ਦੀ ਵਰਤੋਂ ਕਰਨ ਤੋਂ ਬਾਅਦ ਕੁਝ ਕੁਝ ਸਮੇਂ ਤੋਂ ਬਾਅਦ ਮੋਬਾਈਲ ਫੋਨ ਨੂੰ ਰੈਸਟ ਕਰਵਾ ਦੇਣੀ ਚਾਹੀਦੀ ਹੈ। ਲਗਾਤਾਰ ਵਰਤੋਂ ਕਰਦੇ ਰਹਿਣ ਦੇ ਨਾਲ ਗਰਮੀ ਦੇ ਵਿੱਚ ਮੋਬਾਈਲ ਫੋਨ ਜਲਦੀ ਹੀਟ ਹੋ ਜਾਂਦਾ ਹੈ ਅਤੇ ਹੀਟ ਹੋਣ ਤੋਂ ਬਾਅਦ ਕੰਮ ਕਰਨਾ ਬੰਦ ਵੀ ਕਰ ਸਕਦਾ ਹੈ। ਸੋ ਖਾਸ ਕਰਕੇ ਗਰਮੀਆਂ ਦੇ ਵਿੱਚ ਮੋਬਾਈਲ ਫੋਨ ਦੀ ਵਰਤੋਂ ਦੇ ਤਰੀਕੇ ਦੇ ਵਿੱਚ ਤੁਹਾਨੂੰ ਸੁਧਾਰ ਤਾਂ ਕਰਨਾ ਹੀ ਪਵੇਗਾ। ਹੁਣ ਚੌਥੇ ਨੰਬਰ ਤੇ ਆਪਾਂ ਗੱਲ ਕੀਤੀ ਸੀ, ਜੋ ਸਭ ਤੋਂ ਅਹਿਮ ਹੈਗਾ, ਉਹ ਮੋਬਾਈਲ ਫੋਨ ਦੀ ਸਲਾਹ ਮੰਨਣ ਦਾ ਤਰੀਕਾ। ਕਿਉਂਕਿ ਮੋਬਾਈਲ ਫੋਨ ਦੇ ਵਿੱਚ ਫੋਨ ਮੈਨੇਜਰ ਵਗੈਰਾ ਹੁੰਦਾ ਹੈ, ਤਾਂ ਫਿਰ ਉਹ ਤੁਹਾਨੂੰ ਸਮੇਂ-ਸਮੇਂ ਦੇ ਉੱਪਰ ਸਲਾਹ ਦਿੰਦਾ ਰਹਿੰਦਾ ਹੈ ਕਿ ਤੁਹਾਨੂੰ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ। ਸੋ ਆਪਣੇ ਮੋਬਾਈਲ ਫੋਨ ਦੇ ਫੋਨ ਮੈਨੇਜਰ ਦੀ ਸਹੀ ਸਮੇਂ ਤੇ ਸਲਾਹ ਮੰਨਦੇ ਰਹਿਣਾ ਚਾਹੀਦਾ ਹੈ। ਇਹ ਫੋਨ ਮੈਨੇਜਰ ਤੁਹਾਨੂੰ ਨੋਟੀਫਿਕੇਸ਼ਨ ਦਿੰਦਾ ਰਹਿੰਦਾ ਹੈ ਕਿ ਹੁਣ ਮੋਬਾਈਲ ਫੋਨ ਨੂੰ ਬੂਸਟ ਕਰ ਲਿੱਤਾ ਜਾਵੇ, ਜਾਂ ਫਿਰ ਮੋਬਾਈਲ ਫੋਨ ਦਾ ਐਂਟੀਵਾਇਰਸ ਨੂੰ ਰੀਸਕੈਨ ਕਰ ਲਿੱਤਾ ਜਾਵੇ, ਜਾਂ ਫਿਰ ਮੋਬਾਈਲ ਫੋਨ ਦੇ ਵਿੱਚ ਵਾਧੂ ਫਾਈਲਾਂ ਨੂੰ ਡਿਲੀਟ ਕਰ ਦਿੱਤਾ ਜਾਵੇ ਅਤੇ ਫਲਾਣੀ ਫਲਾਣੀ ਐਪਲੀਕੇਸ਼ਨ ਦੇ ਵਿੱਚੋਂ ਵਾਧੂ ਫਾਈਲਾਂ ਜਾਂ ਕੈਚੀ ਫਾਈਲਾਂ ਨੂੰ ਡਿਲੀਟ ਕਰ ਦਿੱਤਾ ਜਾਵੇ। ਸੋ ਮੋਬਾਈਲ ਫੋਨ ਦੀ ਜੇਕਰ ਤੁਸੀਂ ਸਲਾਹ ਮੰਨਦੇ ਰਹਿੰਦੇ ਹੋ ਤਾਂ ਫਿਰ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਸਮੱਸਿਆ ਆਉਣ ਦੀ ਸੰਭਾਵਨਾਵਾਂ ਬਹੁਤ ਜ਼ਿਆਦਾ ਘੱਟ ਹੋ ਜਾਂਦੀਆਂ ਹਨ। ਤੁਹਾਡਾ ਇਹੀ ਫੋਨ ਮੈਨੇਜਰ ਤੁਹਾਨੂੰ ਐਪਲੀਕੇਸ਼ਨਾਂ ਦੇ ਨਾਲ ਨਾਲ ਸੌਫਟਵੇਅਰ ਨੂੰ ਵੀ ਅਪਡੇਟ ਕਰਨ ਦੀ ਸਲਾਹ ਦਿੰਦਾ ਰਹਿੰਦਾ ਹੈ। ਸੋ ਜਦੋਂ ਵੀ ਮੋਬਾਈਲ ਫੋਨ ਦੇ ਵਿੱਚ ਨਵਾਂ ਵਰਜਨ ਆਉਂਦਾ ਹੈ ਤਾਂ ਉਸ ਨੂੰ ਵੀ ਅਪਡੇਟ ਕਰ ਲੈਣਾ ਚਾਹੀਦਾ ਹੈ, ਕਿਉਂਕਿ ਉਸ ਦੇ ਵਿੱਚ ਕਾਫੀ ਜ਼ਿਆਦਾ ਸਮੇਂ-ਸਮੇਂ ਦੇ ਉੱਪਰ ਕੰਪਨੀਆਂ ਦੇ ਵੱਲੋਂ ਸੁਧਾਰ ਕੀਤੇ ਹੋਏ ਹੁੰਦੇ ਹਨ। ਇਸੇ ਤਰ੍ਹਾਂ ਹੀ ਜੋ ਮੋਬਾਈਲ ਦੀ ਐਪਲੀਕੇਸ਼ਨਾਂ ਹੈਗੀਆਂ, ਉਸ ਦਾ ਵੀ ਜੇਕਰ ਨੋਟੀਫਿਕੇਸ਼ਨ ਆਵੇ ਕਿ ਇਹਨਾਂ ਨੂੰ ਅਪਡੇਟ ਕਰ ਲਿੱਤਾ ਜਾਵੇ ਤਾਂ ਸਮੇਂ ਦੇ ਉੱਪਰ ਹੀ ਉਹਨਾਂ ਨੂੰ ਅਪਡੇਟ ਵੀ ਕਰ ਲੈਣਾ ਚਾਹੀਦਾ ਹੈ। ਸੋ ਦੋਸਤੋ, ਇਹ ਕੁਝ ਟਿਪਸ ਨੇ, ਜੇਕਰ ਤੁਸੀਂ ਇਹਨਾਂ ਦੀ ਵਰਤੋਂ ਕਰਦੇ ਹੋ ਤਾਂ ਫਿਰ ਤੁਹਾਡੇ ਮੋਬਾਈਲ ਫੋਨ ਦੇ ਗਰਮ ਹੋਣ ਜਾਂ ਕਿਸੇ ਪ੍ਰਕਾਰ ਦੀ ਸਮੱਸਿਆ ਆਉਣ ਦੀ ਸੰਭਾਵਨਾਵਾਂ ਨਾ ਦੇ ਬਰਾਬਰ ਹੋ ਜਾਣਗੀਆਂ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।